ਕਿਸਾਨ ਯੂਨੀਅਨ ਜਿੰਦਾਬਾਦ।
ਬਣਾਓ ਬਣਾਓ, ਪਰਚਾ ਦਿਓ ਮੇਰੇ ਤੇ, ਮੈਨੂੰ ਅੰਦਰ ਕਰੋ।
ਦੇ ਦਿਆਂਗੇ ਵੀਰ, ਜੇ ਲੋੜ ਪਈ ਤਾਂ। ਪੁੱਛ ਕੇ
ਯਾਰ, ਤੁਹਾਡੇ ਕੋਲੇ ਕੀ ਅਧਿਕਾਰ ਹੈ? ਤੁਸੀਂ ਸਕਿਉਰ ਕਰਕੇ ਟਰੱਕ ਲੰਘਾਓਗੇ? ਕੀ ਅਧਿਕਾਰ ਹੈ ਤੁਹਾਡੇ ਕੋਲ? ਤੁਹਾਡੀ ਵੀਡੀਓ ਹੈ ਸਾਡੇ ਕੋਲੇ।
ਮੇਰੀ ਗੱਡੀ ਖੜੀ ਆ, ਵੀਡੀਓ।
ਵੀਡੀਓ ਤੇਰੀ ਤੇਰੀ ਵੀਡੀਓ ਬਾਈ ਜੀ ਮੇਰੇ ਕੋਲੇ, ਤੇਰੀ ਵੀਡੀਓ ਹੈ ਮੇਰੇ ਕੋਲੇ।
ਤੇ ਫਿਰ ਕੀ, ਪੰਜ ਵਾਰੀ ਬਣਾ ਲਾ ਯਾਰ।
ਕੀ ਗੱਲ ਹੈ ਫਿਰ ਇਹ?
ਮੈਂ ਬਹਿਸ ਇਸ ਗੱਲ
ਹਾਂ, ਇੱਥੋਂ ਦੀ ਟਰੱਕ ਨਹੀਂ ਲੰਘਣੇ।
ਬਣਾ ਲਾ।
ਤੇਰੀ ਕੀ ਜ਼ਿੰਮੇਵਾਰੀ ਹੈ ਬਾਈ ਜੀ?
ਜ਼ਿੰਮੇਵਾਰੀ ਆ।
ਤੇਰੀ ਕੀ ਜ਼ਿੰਮੇਵਾਰੀ ਹੈ? ਤੂੰ ਟਰੱਕ ਲੰਘਾ ਦੇਗਾ?
ਕੋਈ ਨਹੀਂ ਯਾਰ, ਤੇਰੇ ਕੋਲ ਵੀਡੀਓ ਰੱਖੀ ਰੱਖ।
ਤੇਰੀ ਕੀ ਜ਼ਿੰਮੇਵਾਰੀ ਮਲਕੀਤ ਸਿੰਘ ਜੀ?
ਵੀਡੀਓ ਰੱਖੀ ਰੱਖ ਯਾਰ, ਜੇ ਤੇਰੇ ਤੇ
ਕਿਵੇਂ ਲੰਘਾ ਸਕਦਾ ਤੂੰ ਟਰੱਕ? ਤੂੰ ਟਰੱਕ ਕਿਵੇਂ ਲੰਘਾ ਸਕਦਾ?
ਆ ਪੁੱਛ ਕੇ ਨਹੀਂ ਦੇਣਾ ਪਰਚਾ।
ਚੱਲ ਫਿਰ ਲੰਘਾ ਤੂੰ, ਲੰਘਾ ਹੁਣ, ਲਾ ਗੱਡੀ ਲੰਘਾ, ਲੰਘਾ ਤੂੰ। ਪੁਲਿਸ 'ਚ ਹੀ ਰਹਿੰਦੇ ਅਸੀਂ, ਸਾਰੀ ਦਿਹਾੜੀ ਇਹੀ ਕੰਮ ਹੀ ਕਰਦੇ ਆ। ਹਾਂ, ਲੰਘਾ ਹੁਣ, ਲਾ ਤੂੰ ਸਪੋਰਟ ਕਰਕੇ ਲੰਘਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਕਿਆ ਹੋਇਆ ਪ੍ਰਸ਼ਾਸਨ ਮੁਰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਯੂਨੀਅਨ ਜਿੰਦਾਬਾਦ, ਜਿੰਦਾਬਾਦ। ਯੂਨੀਅਨ ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮਲਕੀਤ ਸਿੰਘ ਜੀ, ਸਾਨੂੰ ਤੇਰਾਂ ਤਰੀਕ ਤੋਂ ਅਸੀਂ ਉੱਥੇ ਬੈਠੇ ਆਂ, ਛੇ ਮਹੀਨੇ ਹੋ ਗਏ ਸਾਨੂੰ। ਤੁਹਾਡੇ ਵਰਗੇ ਬੜੇ ਵੱਡੇ ਵੱਡੇ ਸਾਡੇ ਕੋਲੇ ਅਫਸਰ ਆਏ, ਉਹਨਾਂ ਨੇ ਇਹ ਕਹੀ ਜਾ ਕੇ ਪ੍ਰਧਾਨ ਮੰਤਰੀ ਦੇ ਅੱਗੇ ਧਰਨਾ ਲਾਓ। ਕਦੇ ਧਰਨੇ ਪ੍ਰਧਾਨ ਮੰਤਰੀ ਦੇ ਡੀਸੀਆਂ ਦੇ ਦਫ਼ਤਰਾਂ ਮੂਹਰੇ ਨਹੀਂ ਲੱਗਦੇ ਹੁੰਦੇ। ਜਿੱਥੇ ਨੁਕਸਾਨ ਹੁੰਦਾ, ਉੱਥੇ ਧਰਨੇ ਲੱਗਦੇ ਹੁੰਦੇ ਆ। ਠੀਕ ਹੈ ਨਾ ਗੱਲ? ਤੁਹਾਡੇ ਕੋਲੇ ਕੀ ਅਧਿਕਾਰ ਹੈ ਵੀ ਡੀਸੀ ਦੇ ਧਰਨਾ ਲਾਓ ਜਾ ਕੇ? ਇਹ ਅਧਿਕਾਰ ਕਰੋਗੇ ਡੀਸੀ ਨਾਲ ਇਹ ਗੱਲ ਜਾ ਕੇ ਵੀ ਡੀਸੀ ਦੇ ਤੁਸੀਂ ਤੁਸੀਂ ਸਾਨੂੰ ਫੋਰਸ ਕਰਦੇ ਹੋ ਡੀਸੀ ਦੇ ਧਰਨਾ ਲਾਉਣ ਨੂੰ? ਤੁਸੀਂ ਫੋਰਸ ਕਰਦੇ ਹੋ ਸਾਨੂੰ?
ਕਰਨ ਵਾਲੀ ਗੱਲ ਨਹੀਂ ਆ, ਤੁਸੀਂ
ਹਾਂ, ਡੀਸੀ ਦਾ ਧਰਨਾ ਲਾਓ ਜਾ ਕੇ।
ਤੁਸੀਂ ਵੀ ਕਹਿ ਰਹੇ ਸਾਡੀ ਨਹੀਂ ਸੁਣੀ ਤੇ ਉਹਨਾਂ ਕੋਲ ਜਾਓ ਤੁਸੀਂ, ਜਾਓ, ਟੇਬਲ ਟਾਕ ਗੱਲ ਹੋਵੇਗੀ, ਟੇਬਲ ਟਾਕ ਗੱਲ ਹੋਵੇਗੀ ਭਾਊ, ਟੇਬਲ ਟਾਕ ਗੱਲ
ਤੁਸੀਂ ਫੋਰਸ ਨਹੀਂ ਕਰ ਸਕਦੇ ਸਾਨੂੰ ਵੀ ਇੱਥੇ ਧਰਨਾ ਲਾਓ, ਇੱਥੇ ਨਾ ਲਾਓ।
ਕਰੂਗਾ ਨਾ ਕਿਸੇ ਨੇ ਕੀਤਾ।
ਤੁਸੀਂ ਮੈਨੂੰ ਇੱਕ ਗੱਲ ਦੱਸ ਫਿਰ ਤੁਸੀਂ ਗੱਡੀ ਸਕਿਉਰ ਕਰਕੇ ਅੱਗੇ ਲਿਆਉਣੇ ਹੋ, ਕੀ ਗੱਲ ਵੀ ਤੁਸੀਂ ਗੁੰਡਾਗਰਦੀ ਕਰਾਉਣੇ ਹੋ ਸਾਡੇ ਨਾਲ?
ਦਬਾਅ
ਸਾਡਾ ਕੋਈ ਬੱਚਾ ਮਰ ਗਿਆ, ਭਰ ਦੋਗੇ ਤੁਸੀਂ?
ਸਕੂਲ ਵੈਨਾਂ ਦਾ ਟਾਈਮ।
ਤੁਸੀਂ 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 ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਸਾਨੂੰ ਲਿਖ ਕੇ ਦਿਓ, ਸਾਡਾ ਬੱਚਾ ਮਰ ਗਿਆ ਕੋਈ, ਭਰੋਗੇ ਤੁਸੀਂ? ਦਿਓ ਲਿਖ ਕੇ, ਦਿਓ ਲਿਖ ਕੇ ਸਾਨੂੰ। ਹਾਂ, ਦਿਓ, ਸਾਡਾ ਬੱਚਾ ਮਰ ਗਿਆ ਕੱਲ ਟਰੱਕ ਲਿਆ ਕੇ, ਭਰੋਗੇ ਤੁਸੀਂ?
ਜਾਨੀ ਮਾਲੀ ਨੁਕਸਾਨ ਹੁੰਦਾ, ਤੁਸੀਂ ਜ਼ਿੰਮੇਵਾਰ ਹੋ।
ਲਿਖ ਕੇ ਦਿਓ, ਲਿਖ ਕੇ ਦਿਓ। ਇਹ ਇਹ ਗੁੰਡਾਗਰਦੀ ਨਹੀਂ ਚੱਲਣੀ, ਇਹ ਪੁਲਿਸ ਦੀ ਗੁੰਡਾਗਰਦੀ ਹੈ। ਅਸੀਂ ਨਹੀਂ ਚੱਲਣ ਦੇਣੀ ਗੁੰਡਾਗਰਦੀ ਪੁਲਿਸ ਦੀ।
ਤੁਹਾਨੂੰ ਲੱਗਦੀ ਤਾਂ
ਹਾਂ, ਗੁੰਡਾਗਰਦੀ ਕਰਦੇ ਹੋ ਤੁਸੀਂ ਸਾਡੇ ਨਾਲ।
ਡੀਸੀ ਸਾਹਿਬ ਨੇ ਉਦੋਂ ਜ਼ਬਾਨੀ ਕਲਾਮੀ ਕਹਿਤਾ ਵੀ ਤੁਸੀਂ ਚੱਲਣ ਦਿਓ, ਚੱਲਣਗੇ। ਸਾਨੂੰ
ਤੁਸੀਂ ਦਿਓ ਲਿਖ ਕੇ, ਲਿਖ ਕੇ ਦਿਓ। ਮਨਪ੍ਰੀਤ ਜੀ, ਤੁਸੀਂ ਸਾਡੇ ਹੋ ਅਫਸਰ, ਲਿਖ ਕੇ ਦਵਾਓ ਸਾਨੂੰ, ਸਾਡਾ ਕੱਲ ਨੂੰ ਬੱਚਾ ਮਰ ਗਿਆ, ਮਲਕੀਤ ਸਿੰਘ ਜੀ ਭਰਨਗੇ।
ਮਲਕੀਤ ਸਿੰਘ ਜੀ ਜ਼ਿੰਮੇਵਾਰ ਨੇ।
ਭਰੋਗੇ?
ਜਾਨੀ ਮਾਲੀ
ਭਰੋਗੇ? ਹੁਣੇ ਚਲਾ
ਲਿਖ ਕੇ ਦਿਓ, ਲਿਖ ਕੇ ਦਿਓ। ਪਿੰਡ ਦਾ ਜੇ ਕੋਈ ਮੁੱਦਾ ਖੜਾ ਹੋ ਜਾਏ ਬਾਅਦ ਚ, ਅਸੀਂ ਜ਼ਿੰਮੇਵਾਰ ਹੁੰਦੇ।
ਹੁਣੇ ਚਲਾ ਦਿਓ।
ਤੁਸੀਂ ਲਿਖ ਕੇ ਦਿਓ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਅਸੀਂ ਜ਼ਿੰਮੇਵਾਰ ਹਾਂ।
ਲਿਖ ਕੇ ਦਿਓ ਤੁਸੀਂ। ਤੁਸੀਂ ਸਾਡੇ ਥਾਣੇਦਾਰ ਹੋ, ਸਾਡੇ ਅਫਸਰ ਹੋ, ਦਿਓ ਲਿਖ ਕੇ।
ਥਾਣੇ ਵੱਲੋਂ ਲਿਖ ਦਿਓ, ਉੱਤੇ ਨਹੀਂ ਲਿਖ ਕੇ ਦਿੰਦੇ ਤਾਂ।
ਐ ਨਹੀਂ ਹੋਣੀਆਂ ਗੱਲਾਂ ਇਹ।
ਨਹੀਂ, ਆਹ ਥਾਣਾ ਹੀ ਆ, ਇਹ ਥਾਣਾ ਹੀ ਆ। ਉਦੋਂ ਤੁਸੀਂ ਉਦੋਂ ਤੁਸੀਂ ਸਾਨੂੰ ਹੈਂਡਲ ਕੀਤਾ।
ਜੇ ਥਾਣੇ ਤੈਨੂੰ ਲਿਖਿਆ ਚਾਹੀਦਾ, ਲਿਖ ਕੇ ਦੇ ਦੇ ਨਾ। ਦੱਸ ਕੀ ਚਾਹੀਦਾ ਲਿਖਤੀ? ਜਿਹਦੇ ਨਾਲ ਠੇਕੇਦਾਰ ਨਾਲ ਤੁਹਾਡਾ ਰੌਲਾ, ਤੁਹਾਡੀ ਟੇਬਲ ਟਾਕ ਗੱਲ ਕਰਾਉਣੇ, ਉਹਦੇ ਨਾਲ ਗੱਲ ਕਰਕੇ ਖੁਸ਼ ਨਹੀਂ ਜੋ ਤਾਂ ਮਲਕੀਤ ਸਿੰਘ ਥਾਣੇਦਾਰ ਨਾਲ ਗੱਲ ਕਰਨ ਨੂੰ ਖੁਸ਼ ਹੋ। ਹਾਂ,
ਉਹ ਦਸ ਵਾਰੀ ਸਾਰੇ ਇਹਨਾਂ ਨੂੰ ਸੱਦਿਆ, ਪਰ ਅਗਲੇ ਗੱਲ ਮੰਨਦੇ ਹੀ ਨਹੀਂ।
ਉਹ ਗੱਲ ਸਰਪੰਚ ਸਾਹਿਬ ਟੇਬਲ ਟਾਕ ਗੱਲ ਹਰ ਇੱਕ ਗੱਲ ਦਾ ਹੱਲ ਹੋ ਜਾਂਦਾ।
ਜਿਵੇਂ ਇੱਕ ਵਾਰ ਦਸ ਵਾਰੀ ਗੱਲ ਕਿਹਾ ਇਹਨਾਂ ਨੂੰ ਵੀ ਪਰਦਾ ਪਾ ਕੇ ਲਿਆ ਕਰ, ਕਿਉਂ ਨਹੀਂ ਤਰਪਾਲ ਪਾ ਕੇ ਲਿਆਂਦੇ?